ਹਾਂਜੀ ਬਾਪੂ ਜੀ, ਕੀ ਗੱਲ ਹੋ ਗਈ ਸੀਗੀ?
ਇਹ ਗੱਡੀ ਇਸ ਦਾ ਮਗਰ ਬੈਠੇ ਜਮਾਂ ਜੀ ਸਾਈਡ ਤੇ ਪਿੱਛੇ, ਇਹ ਡਿਵਾਈਡਰ ਦੇ ਨਾਲ ਜਾਂ ਤਾਂ ਵੱਜੀ ਹੈ ਜਾਂ ਉਹਦਾ ਸਪੈਂਡਰ ਟੁੱਟਿਆ ਜੀ, ਉਹਦੇ ਕਰਕੇ ਪਲਟੀ ਹੈ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਥੋੜ੍ਹਾ ਵੀ ਬੰਦੇ ਦਾ ਕਿਸੇ ਦਾ ਨਹੀਂ।
ਉਹ ਕਿੰਨੀਆਂ ਕੁ ਸਵਾਰੀਆਂ ਦੱਸ ਰਹੇ ਆ?
ਇਹ 17 18 ਬੰਦੇ ਸੀ ਅਸੀਂ।
ਕਿੱਥੋਂ ਕਿੱਥੇ ਜਾ ਰਹੇ ਸੀ?
ਇਹ ਜਾ ਰਹੇ ਸੀ ਅਸੀਂ ਟੋਹਾਣੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋ ਗਈ ਜੀ?
ਗੱਡੀ ਜਾ ਰਹੀ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਮੱਤੇ ਤੋਂ ਅਸੀਂ ਟੋਹਾਣੇ ਜਾ ਰਹੇ ਸੀ ਜੀ। ਬਠਿੰਡਾ ਟੱਪ ਕੇ ਅੱਗੇ ਥੋੜੀ ਵਾਟ ਜਾ ਕੇ ਕੋਈ ਜੰਪ ਆਇਆ, ਜੰਪ ਬਹੁਤ ਜ਼ਿਆਦਾ ਸੀਗਾ, ਛੱਤ ਨਾਲ ਵੱਜ ਕੇ ਮੈਂ ਥੱਲੇ ਸੀਟ ਤੇ ਵੱਜ ਕੇ ਫਾਸੇ ਡਿੱਗੇ ਤੇ ਮਤਲਬ ਸਾਰਾ ਸਰੀਰ ਕੋਈ ਏਟਾ ਬਸਾ ਜਰਖੜ ਗਿਆ ਜੀ।
ਕਿੰਨੇ ਕੁ ਬੰਦੇ ਸੀਗੇ?
ਬੰਦੇ 40-50 ਹੋਣਗੇ।
50 55 ਬੰਦੇ ਸੀਗੇ ਜੀ।
ਤਾਂ ਹੁੰਦੇ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਬੜਾ ਤਾਂ ਨਹੀਂ ਹੋਇਆ ਜੀ, ਪਰ ਸੱਟਾਂ ਬੰਦਿਆਂ ਦੇ ਹੈਗੀਆਂ।
ਨਹੀਂ।
ਹਾਂਜੀ, ਆਹ ਢੂਈ ਸਾਰੀ ਸਭ ਦੁਖੀ ਜਾਂਦੀ ਹੈ, ਜਰਖੜੀ ਪਈ ਸਾਰੀ।
ਹਾਂਜੀ ਬਾਪੂ ਜੀ, ਕੀ ਨਾਮ ਆ?
ਸੁਖਦੇਵ ਸਿੰਘ ਜੀ।
ਹਾਂਜੀ, ਕੀ ਗੱਲ ਹੋ ਗਈ?
ਅਸੀਂ ਜੀ ਮਹਾਪੰਚਾਇਤ ਤੇ ਜਾ ਰਹੇ ਸੀ ਜੀ ਰੈਣੀ ਚ, ਤੇ ਇਹ ਜੰਪ ਆ ਗਿਆ ਜੀ, ਤੇ ਜਿਹੜੇ ਸਾਡੇ ਪਿਛਲੀ ਸੀਟ ਦੇ ਬੰਦੇ ਬੈਠੇ ਤਿੰਨ ਚਾਰ, ਉਹ ਸਾਰੇ ਬੁੜਕ ਕੇ ਥੱਲੇ ਡਿੱਗ ਪਏ ਜੀ।
ਜੰਪ
ਇੱਕ ਦਾ ਤਾਂ ਐਕਸਰਾ ਕਰਾਉਣ ਗਏ ਜੀ, ਉਹਦੇ ਜ਼ਿਆਦਾ ਸੱਟਾਂ, ਤੇ ਇਹਨਾਂ ਦੇ ਆਹ ਮਾਮੂਲੀ ਸੱਟਾਂ ਵੱਜ ਗਈਆਂ ਜੀ।
ਕਿੰਨੀਆਂ ਬੱਸਾਂ ਸੀ ਇਹ?
ਬੱਸਾਂ ਦਾ ਜੀ ਹਲੇ ਤੁਰ ਗਈ ਹੁੰਦੀਆਂ ਮਗਰ ਇੱਕ ਮਗਰ ਸਾਡੇ ਇੱਕ ਮਗਰ ਸਾਡੇ ਹੋਰ ਪਲਟ ਗਈ ਜੀ।
ਸਾਡੀ ਸੀ ਜੀ। ਉਹ ਦੇਉਣ ਦੀ ਸੀ ਖੜੀ।
ਉਹ ਹਾਂ, ਤੇ ਉਹਦਾ ਬੱਸ ਵੀ ਟੁੱਟ ਟੁੱਟ ਗਈ, ਜਾਂਦੇ ਸੀਸੇ ਸੂਸੇ ਟੁੱਟ ਗਏ, ਉਹਨਾਂ ਦੇ ਵੀ ਸੱਟਾਂ ਵੱਜੀਆਂ ਹਾਂ ਜੀ।